ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮਾਤਾ ਨੂੰ ਅਮਰੀਕਾ ਦੇ ਵਿੱਚੋਂ ਡਿਪੋਰਟ ਕੀਤਾ ਗਿਆ ਹੈ ਤੇ ਉਹਦੇ ਤੇ ਆਪਾਂ ਗੱਲਬਾਤ ਪਹਿਲਾਂ ਵੀ ਕੀਤੀ ਹੈ ਤੇ ਅੱਜ ਫੇਰ ਕਰਨ ਲੱਗੇ ਹਾਂ। ਕਾਫੀ ਅਮਰੀਕਾ ਤੋਂ ਸੱਜਣਾਂ ਨੇ ਫੋਨ ਕੀਤੇ ਕਿ ਜਿਹੜੀ ਗੱਲਬਾਤ ਗਿਆਨੀ ਬੂਟਾ ਸਿੰਘ ਕਹਿੰਦੇ, ਜਾਣੀ ਕਿ ਮੈਂ ਕਹਿਣਾ ਵੀ ਉਹ ਸਹੀ ਹੈ, ਵੀ ਮਾਤਾ ਨੇ ਝੂਠ ਬੋਲਿਆ, ਆਪਣਾ ਰੀਅਲ ਨਾਮ ਛੁਪਾਇਆ, ਜਾਣੀ ਕਿ ਨਾਮ ਸਰਬਜੀਤ ਹੈ ਤੇ ਰਹਿ ਰਹੀ ਸੀ ਹਰਜੀਤ ਕੌਰ ਦੇ ਨਾਮ ਤੇ। ਹੁਣ ਸੁਣਿਓ ਗੱਲ, ਤੁਸੀਂ ਜਿੰਨੀਆਂ ਵੀ ਉਸ ਮਾਤਾ ਦੀਆਂ ਇੰਟਰਵਿਊ ਸੁਣੀਆਂ ਨੇ, ਮੀਡੀਆ ਵਾਲੇ ਗਏ, ਉਹਦੇ ਵਿੱਚ ਉਹਨੇ ਜੇ ਦੋਸ਼ ਦਿੱਤਾ ਤਾਂ ਅਮਰੀਕਾ ਦੀ ਪੁਲਿਸ ਤੇ ਲਾਏ ਦੋਸ਼, ਅਮਰੀਕਾ ਸਰਕਾਰ ਤੇ ਦੋਸ਼ ਲਾਏ, ਜਾਣੀ ਕਿ ਆਪਣੀ ਇੱਕ ਵੀ ਗਲਤੀ ਨਹੀਂ ਮੰਨੀ। ਅੱਛਾ, ਹੁਣ ਜਿਹੜੀ ਮੈਂ ਹੁਣ ਗੱਲ ਕਹਿਣੀ ਆ ਨਾ, ਕਿੱਡਾ ਵੱਡਾ ਝੂਠ ਇੱਕ ਹੋਰ ਨਿਕਲਿਆ। ਇਹ ਮਾਂ ਕਹਿੰਦੀ ਮੈਂ ਆਪਣੇ ਮੁੰਡਿਆਂ ਕੋਲੇ ਰਹਿੰਦੀ ਸੀ, ਜਾਂ ਮੰਨ ਲਓ ਵੀ ਆਪਣੀ ਕੁੜੀ ਕੋਲੇ ਰਹਿੰਦੀ ਸੀ। ਫਿਰ ਵੀਜ਼ਾ ਤੈਨੂੰ ਕੁੜੀ ਨੇ ਸਪਾਂਸਰ ਕੀਤਾ ਹੋਣਾ ਜਾਂ ਮੁੰਡਿਆਂ ਨੇ ਸਪਾਂਸਰ ਕੀਤਾ ਹੋਣਾ। ਜੇ ਮੁੰਡੇ ਤੇ ਕੁੜੀ ਸਿਟੀਜ਼ਨ ਹੈ, ਗ੍ਰੀਨ ਕਾਰਡ ਉਹਨਾਂ ਕੋਲ ਹੈਗਾ, ਫਿਰ ਇਹ ਮਾਤਾ ਨੂੰ ਅਸਾਈਲਮ ਲੈਣ ਦੀ ਕੀ ਲੋੜ ਪਈ ਸੀ, ਰਿਫਿਊਜੀ ਕੇਸ ਲਾਉਣ ਦੀ ਕੀ ਲੋੜ ਪਈ ਸੀ? ਇਹ ਟਰਨਿੰਗ ਪੁਆਇੰਟ ਹੈ। ਅੱਛਾ, ਕੁਝ ਕੁ ਸੱਜਣਾਂ ਦੇ ਫੋਨ ਆਏ, ਇਹਨਾਂ ਦੇ ਰਿਸ਼ਤੇ ਰੁਸ਼ਤੇਦਾਰ ਹੋਣਗੇ, ਉਹ ਗਾਲਾਂ ਗੂਲਾਂ ਵੀ ਕੱਢਦੇ ਸੀ, ਕਹਿੰਦੇ ਤੁਸੀਂ ਕੀ ਲੈਣਾ? ਮੈਂ ਕਿਹਾ ਰਾਸ਼ਨ ਕਾਰਡ ਬਣਦਾ ਸੀ ਉਦੋਂ, ਉਦੋਂ ਜੇ ਆਈਡੀ ਲੱਗਦੀ ਸੀ ਨਾ ਇੱਕ, ਜਾਣੀ ਕਿ ਰਾਸ਼ਨ ਕਾਰਡ ਦੀ ਲੱਗਦੀ ਸੀ ਪਾਸਪੋਰਟ ਬਣਾਉਣ ਵਾਸਤੇ, ਤੇ ਉਹ ਰਾਸ਼ਨ ਕਾਰਡ ਤੇ ਨਾਮ ਕੀ ਹੈ? ਉੱਥੇ ਨਾਂ ਸਰਬਜੀਤ ਕੌਰ ਹੈ, ਜਿਹੜੀ ਮਾਤਾ ਉੱਥੇ ਹਰਜੀਤ ਕੌਰ ਕਰਕੇ ਰਹਿੰਦੀ ਸੀ। ਹੁਣ ਦੱਸੋ ਵੀ ਜੇ ਕਿਸੇ ਨੂੰ ਕੋਈ ਸ਼ੱਕ, ਕੋਈ ਇਤਰਾਜ਼ ਹੋਵੇ ਤਾਂ ਤੁਸੀਂ ਮਾਤਾ ਤੋਂ ਜਾ ਕੇ ਪੁੱਛੋ ਵੀ ਰਾਸ਼ਨ ਕਾਰਡ ਤੇ ਨਾਮ ਤੁਹਾਡਾ ਹਰਜੀਤ ਕੌਰ ਹੈ ਜਾਂ ਸਰਬਜੀਤ ਕੌਰ ਹੈ, ਇਹ ਪੁੱਛਿਓ। ਅੱਛਾ, ਇਸ ਮਾਤਾ ਤੇ ਤਕਰੀਬਨ 10 ਤੋਂ 12 ਸਾਲ ਪਹਿਲਾਂ ਡੈਪੂਟੇਸ਼ਨ ਲੱਗੀ ਹੋਈ ਸੀ। ਜਾਣੀ ਕਿ ਜਦੋਂ ਡੈਪੂਟੇਸ਼ਨ ਲੱਗ ਜਾਂਦੀ ਹੈ, ਉਦੋਂ ਕਦੋਂ ਵੀ ਗ੍ਰਿਫਤਾਰ ਕਰਕੇ ਡਿਪੋਰਟ ਕੀਤਾ ਜਾ ਸਕਦਾ ਹੁੰਦਾ ਹੈ। ਇਹ ਸੱਚਾਈ ਹੈ। ਜਾਣੀ ਕਿ ਮਾਤਾ ਲੁਕ ਛਿਪ ਕੇ ਰਹਿ ਰਹੀ ਸੀ ਉੱਥੇ। ਇਹ ਸਭ ਤੋਂ ਵੱਡੀ ਗੱਲ। ਅੱਛਾ, ਜਿਹੜੇ ਸੱਜਣ ਇਹ ਕਹਿੰਦੇ ਆ ਕਿ ਬਜ਼ੁਰਗ ਔਰਤ ਨੂੰ ਪਰੇਸ਼ਾਨ ਕੀਤਾ, ਕੀ ਬਜ਼ੁਰਗ ਔਰਤ ਨੇ ਲਗਾਤਾਰ ਅਮਰੀਕਾ ਦੀ ਸਰਕਾਰ ਨਾਲ, ਇਮੀਗ੍ਰੇਸ਼ਨ ਦੇ ਨਾਲ 32-33 ਸਾਲ ਚੀਟ ਨਹੀਂ ਕੀਤਾ? ਕੀ ਇਹ ਕੋਈ ਬਰਦਾਸ਼ਤ ਕਰੂਗਾ? ਪੰਜਾਬ ਪੁਲਿਸ ਦੀ ਗੱਲ ਕਰ ਲਓ ਤੁਸੀਂ, ਪੰਜਾਬ ਦੇ ਵਿੱਚ ਕਿਸੇ ਸਰਕਾਰੀ ਆਫੀਸਰ ਦੀ ਗੱਲ ਕਰ ਲਓ, ਤੁਹਾਡੀ ਇਨਕੁਆਇਰੀ ਪਾਸਪੋਰਟ ਦੀ ਆਉਂਦੀ ਹੈ ਘਰ ਦੇ ਵਿੱਚ, ਪੁਲਿਸ ਮੁਲਾਜ਼ਮ ਆਉਂਦੇ ਨੇ, ਤੁਹਾਡੇ ਕੋਲੋਂ ਆਈਡੀ ਪ੍ਰੂਫ ਮੰਗਿਆ ਜਾਂਦਾ ਹੈ, ਜਿਹੜੇ ਡਾਕੂਮੈਂਟ ਤੁਸੀਂ ਪਾਸਪੋਰਟ ਲਈ ਲਾਏ ਹੁੰਦੇ ਨੇ ਉਹੀ ਮੰਗੇ ਜਾਂਦੇ ਨੇ। ਪਿੰਡ ਦੇ ਵਿੱਚੋਂ ਇੱਕ ਦੋ ਬੰਦਿਆਂ ਦੀ ਸ਼ਨਾਖਤ ਵਾਸਤੇ ਜ਼ਿੰਮੇਵਾਰੀ ਲਈ ਜਾਂਦੀ ਹੈ। ਕੀ ਉਦੋਂ ਤੁਸੀਂ ਝੂਠ ਬੋਲਦੇ ਹੋ? ਜੇ ਕੋਈ ਬੋਲਦਾ ਤਾਂ ਪਾਸਪੋਰਟ ਬਣਦਾ ਹੀ ਨਹੀਂ ਔਰ ਬੈਨ ਵੀ ਕਰ ਦਿੰਦੇ ਆ, ਮੁੜ ਕੇ ਸ਼ਾਇਦ ਨਾ ਹੀ ਬਣੇ। ਜੇ ਇੱਥੇ ਕੋਈ ਚੀਟ ਕਰੇ ਸਾਡੀ ਅਫਸਰਸ਼ਾਹੀ ਨੂੰ, ਕੀ ਉਹ ਬਰਦਾਸ਼ਤ ਕਰਨਗੇ? ਅਗਲੇ ਕਿਉਂ ਕਰਨਗੇ ਵੀ? ਅੱਛਾ, ਹੋਰ ਸੁਣਿਓ, ਹੁਣ ਇਹ ਰਸਤਾ ਕਿਹਦੇ ਲਈ ਬੰਦ ਹੋ ਰਿਹਾ? ਅਸੀਂ ਕੀ ਕਹਿੰਦੇ ਆ? ਅਸੀਂ ਪੰਜਾਬੀ ਆ। ਉਦੋਂ ਵੱਡਾ ਘਮੰਡ ਕੀ ਹੈ? ਅਸੀਂ ਸਿੱਖ ਹਾਂ। ਸਿੱਖ ਸ਼ਬਦ ਬੜਾ ਛੋਟਾ ਹੈ ਬੋਲਣ ਵਾਸਤੇ, ਪਰ ਇਹਦੇ ਪਿੱਛੇ ਸਿਧਾਂਤ ਕੀ ਹੈ? ਉਹ ਪੜ੍ਹਨਾ, ਸਿੱਖਣਾ, ਕਮਾਉਣਾ ਸੌਖਾ ਨਹੀਂ। ਹਰੇਕ ਹੀ ਸਿੱਖ ਕਹਿ ਦਿੰਦਾ, ਅਸੀਂ ਤਾਂ ਜਮਾਂਦਰੂ ਸਿੱਖ ਹਾਂ ਜੀ, ਅਸੀਂ ਤਾਂ ਮੁੱਢ ਤੋਂ ਸਿੱਖ ਹਾਂ ਜੀ। ਤੇ ਫਿਰ ਇਹਦਾ ਮਤਲਬ ਵੀ ਜੇ ਤੁਸੀਂ ਸਿੱਖ ਹੋ ਤਾਂ ਫਿਰ ਸਿੱਖ ਹੋ ਕੇ ਤੁਸੀਂ ਝੂਠ ਬੋਲਦੇ ਹੋ? ਇਹ ਵੀ ਨਾਲ ਦੇਖਣਾ ਪੈਣਾ ਨਾ ਵੀ ਜੇ ਸਿੱਖ ਹੋ, ਸਿੱਖ ਹੋ ਕੇ ਤੁਸੀਂ ਝੂਠ ਵੀ ਬੋਲਦੇ ਹੋ, ਔਰ ਉਹ ਵੀ ਇੱਕ ਬਜ਼ੁਰਗ ਹੋ ਕੇ ਬੋਲਦੇ ਹੋ, ਔਰ ਉਹ ਵੀ ਉਸ ਕੰਟਰੀ ਵਿੱਚ ਜਿੱਥੇ ਕਾਨੂੰਨ ਬਹੁਤ ਸਖਤ ਨੇ, ਉੱਥੇ ਝੂਠ ਬੋਲਦੇ ਹੋ। ਮੈਂ ਇੱਕ ਬੇਨਤੀ ਹੋਰ ਕਰਨੀ ਹੈ, ਜਿਹੜੇ ਵੀ ਬੰਦੇ ਅਮਰੀਕਾ ਦੇ ਵਿੱਚ, ਕੈਨੇਡਾ ਵਿੱਚ ਰਹਿੰਦੇ ਆ, ਇਹ ਉਹਨਾਂ ਲਈ ਵੀ ਹੁਣ ਭੇਤ ਖੁੱਲਣਗੇ। ਜਦੋਂ ਹੁਣ ਇਹ ਮਾਤਾ ਫੜੀ ਗਈ ਉੱਥੇ ਵੀ ਇਹ ਆਪਣਾ ਨਾਂ ਛੁਪਾ ਰਹੀ ਸੀ, ਤਾਂ ਸ਼ੱਕ ਹੋਰਾਂ ਤੇ ਵੀ ਹੋਣਾ।
ਆਟੇ ਨਾਲ ਪਲੇਥਣ ਜਿਹੜੀ ਆਪਾਂ ਗੱਲ ਕਰਦੇ ਹਾਂ, ਹੋਰਾਂ ਨੂੰ ਵੀ ਲੱਗੂਗਾ। ਯਾਨੀ ਕਿ ਇਹ ਮੁਸੀਬਤਾਂ ਹੋਰਾਂ ਲਈ ਵੀ ਖੜ੍ਹੀਆਂ ਹੋਣਗੀਆਂ। ਹੁਣ ਜਿਹੜੀ ਮਾਤਾ ਕੋਲੇ ਮੀਡੀਆ ਜਾਂਦਾ ਹੈ, ਮੀਡੀਆ ਨੂੰ ਵੀ ਸਵਾਲ ਨੇ ਵੀ ਪੁੱਛੋ ਜਾ ਕੇ ਉਹ ਮਾਤਾ ਨੂੰ ਵੀ ਰਾਸ਼ਨ ਕਾਰਡ ਤੇ ਨਾਂ ਤੁਹਾਡਾ ਕੀ ਸੀਗਾ ਜੀ, ਔਰ ਤੁਸੀਂ ਉੱਥੇ ਸੱਸ ਦੀ ਥਾਂ ਤੇ ਮਾਂ ਬਣ ਕੇ ਰਹਿ ਰਹੇ ਸੀ। ਜੇ ਤੁਹਾਡੇ ਬੱਚੇ ਰਹਿੰਦੇ ਸੀ, ਤੁਸੀਂ ਰਿਫਿਊਜੀ ਕੇਸ ਅਸਾਈਲਮ ਕਿਉਂ ਲਿਆ, ਇਹ ਵੀ ਪੁੱਛਿਓ। ਫਿਰ ਤੁਹਾਡੇ ਤੇ ਡੈਪੂਟੇਸ਼ਨ ਲੱਗੀ ਹੋਈ ਸੀ, ਤੁਸੀਂ ਉੱਥੇ ਲੁੱਕ ਕੇ ਕਿਉਂ ਰਹਿ ਰਹੇ ਸੀ? ਭਾਰਤ ਦੀ ਸਰਕਾਰ ਨੇ ਵੀ ਇਹ ਕਹਿ ਦਿੱਤਾ ਵੀ ਜਿਹੜਾ ਬੰਦਾ ਇੰਡੀਆ ਤੋਂ ਕਿਸੇ ਵੀ ਕੰਟਰੀ ਵਿੱਚ ਫੇਕ ਡਾਕੂਮੈਂਟ ਲਾ ਕੇ ਜਾਊਗਾ, ਅਸੀਂ ਉਹਦੇ ਜ਼ਿੰਮੇਵਾਰ ਨਹੀਂ। ਇਹ ਦੂਜਿਆਂ ਨੂੰ ਵੀ ਬੇਨਤੀ ਹੈ, ਗੌਰ ਕਰਿਓ। ਜਿਹੜੇ ਵੀ ਬੰਦੇ ਇੰਡੀਆ ਤੋਂ ਕਿਸੇ ਕੰਟਰੀ ਵਿੱਚ ਫੇਕ ਡਾਕੂਮੈਂਟ ਤੇ ਜਾਂਦੇ ਨੇ ਨਾ, ਭਾਵੇਂ ਪਾਸਪੋਰਟ ਤੇ ਨਾਂ ਗਲਤ ਹੋਵੇ, ਡੇਟ ਆਫ ਬਰਥ ਗਲਤ ਹੋਵੇ, ਐਡਰੈਸ ਗਲਤ ਹੋਵੇ, ਕੁਝ ਵੀ ਗਲਤ ਹੋਵੇ, ਉਹ ਫੇਕ ਡਾਕੂਮੈਂਟ ਵਾਲਾ ਜਿਹੜਾ ਵੀ ਇਨਸਾਨ ਕਿਸੇ ਫੋਰਨ ਕੰਟਰੀ ਵਿੱਚ ਫੜਿਆ ਜਾਂਦਾ ਹੈ, ਡਿਪੋਰਟ ਹੋ ਗਿਆ, ਉਹਦੀ ਭਾਰਤ ਸਰਕਾਰ ਜ਼ਿੰਮੇਵਾਰ ਨਹੀਂ ਹੋਵੇਗੀ। ਇਹ ਹੁਣ ਗਾਹਾਂ ਵਾਸਤੇ ਜਿਹੜੇ ਹੋਰ ਰਹਿੰਦੇ, ਉਹਨਾਂ ਨੂੰ ਬੇਨਤੀ ਹੈ, ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਲਿਓ। ਐਵੇਂ ਨਾ ਕਹੀ ਜਾਇਆ ਕਰੋ, ਗਲਤੀਆਂ ਸਾਡੀਆਂ ਆਪਣੀਆਂ, ਅਸੀਂ ਦੋਸ਼ੀ ਕਿਸੇ ਨੂੰ ਠਹਿਰਾ ਰਹੇ ਹਾਂ, ਕਮਜ਼ੋਰੀਆਂ ਸਾਡੀਆਂ, ਮੜ੍ਹ ਰਹੇ ਹਾਂ ਕਿਸੇ ਦੇ ਮੱਥੇ ਤੇ। ਜਾਣੀ ਕਿ ਇਹ ਪੂਰਾ ਜਿਹੜਾ ਕਲੰਕ ਹੈ ਨਾ, ਪੰਜਾਬੀ ਕਮਿਊਨਿਟੀ ਤੇ ਸਿੱਖ ਕਮਿਊਨਿਟੀ ਤੇ ਜਾ ਕੇ ਲੱਗਦਾ ਹੈ। ਤੇ ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ ਗੁਰਦੁਆਰੇ ਵਿੱਚ ਜਾ ਕੇ ਕਰਦੇ ਆ ਕਿ ਉਦੋਂ ਮਾੜੀ ਮੋਟੀ ਜ਼ਮੀਰ ਜਾਗਦੀ ਨਹੀਂ ਸਾਡੀ ਵੀ ਅਸੀਂ ਝੂਠ ਬੋਲ ਰਹੇ ਹਾਂ। ਤੁਸੀਂ ਤਾਂ ਇਮੀਗ੍ਰੇਸ਼ਨ ਤਾਂ ਮੂਰਖ ਬਣਾਇਆ ਹੀ ਬਣਾਇਆ, ਗੁਰੂ ਗ੍ਰੰਥ ਸਾਹਿਬ ਨੂੰ ਵੀ ਬਣਾਇਆ। ਹੁਣ ਅਸੀਂ ਜਦੋਂ ਗ੍ਰੰਥੀ ਨੇ ਅਰਦਾਸ ਕੀਤੀ ਹੋਣੀ ਹੈ ਵੀ ਮਾਤਾ ਹਰਜੀਤ ਕੌਰ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਜਾਂਦੀ ਹੈ, ਇਹਦਾ ਮਤਲਬ ਫਿਰ ਵੀ ਉਦੋਂ ਰੱਬ ਨੂੰ ਵੀ ਕੁਝ ਪਤਾ ਨਹੀਂ ਹੋਣਾ ਜੇ ਤੁਸੀਂ ਰੱਬ ਨੂੰ ਮੰਨਦੇ ਹੋ। ਨਾਂ ਤਾਂ ਸਰਬਜੀਤ ਹੈ ਤੇ ਨਾਂ ਕੀ ਲਿਆ? ਹਰਜੀਤ ਕੌਰ। ਇਹਦਾ ਮਤਲਬ ਫਿਰ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਵੀ ਝੂਠ ਬੋਲਿਆ। ਇਹ ਕੌਣ ਹੈ ਦੋਸ਼ੀ? ਕਮਜ਼ੋਰੀਆਂ ਕਿਹਦੀਆਂ ਨੇ? ਹੋਰਾਂ ਨੂੰ ਬੇਨਤੀ ਹੈ, ਜਿਹੜਾ ਇਹ ਮਾਤਾ ਨੂੰ ਡਿਪੋਰਟ ਕੀਤਾ ਹੈ ਅਮਰੀਕਾ ਤੋਂ, ਉਸ ਮਾਤਾ ਦੀਆਂ ਇੱਕ ਨਹੀਂ 36 ਗਲਤੀਆਂ ਨੇ। ਟੋਟਲੀ ਮਾਤਾ ਹਰਜੀਤ ਕੌਰ ਉਰਫ ਸਰਬਜੀਤ ਕੌਰ ਟੋਟਲੀ ਰੋਂਗ ਹੈ, ਤਾਂ ਅਮਰੀਕਾ ਨੇ ਡਿਪੋਰਟ ਕੀਤਾ ਜੀ। ਇਹ ਸੁਣ ਲਿਓ ਧਿਆਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।